ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Bawant Pannu ਤੇ ਮੈਂ ਅਸਕਰ ਹੀ ਆ ਗੰਨੇ ਕਮਾਦ ਦੀ ਕੋਈ ਨਾ ਕੋਈ ਵੀਡੀਓ ਪਾਉਂਦੇ ਹੀ ਰਹੀਦਾ, ਪਹਿਲੋਂ ਹੀ ਪਾਉਂਦੇ ਰਹੇ ਹਾਂ, ਪਰ ਹੁਣ ਨਵੀਂ ਆਈਡੀ ਤੇ ਚਲੋ ਪਾਉਣੀ ਸ਼ੁਰੂ ਕੀਤੀ ਆ। ਤੇ ਇੱਕ ਚੀਜ਼ ਐਰਕਾਂ ਬੜੀ ਵੇਖਣ ਨੂੰ ਮਿਲਣ ਡਈ ਆ ਮੈਨੂੰ ਵੀ ਆਹ ਕਮਾਦ ਜਿਹੜਾ ਲਾਇਆ, ਇਹ ਇੱਕ ਮੁੱਢ ਤੋਂ ਦੋ ਦੋ ਗੰਨੇ ਐਰਕਾਂ ਕਾਫੀ ਨਿਕਲੇ ਨੇ। ਅੱਗੇ ਕੋਈ ਵਿਰਲਾ ਵਾਂਝਾ ਨਿਕਲਦਾ ਹੁੰਦਾ ਸੀ, ਐਰਕਾਂ ਕਾਫੀ ਨਿਕਲੇ। ਤੇ ਜਦੋਂ ਮੈਂ ਵੇਖਦਾ ਹਾਂ ਥੱਲਿਓਂ ਮੁੱਢ ਆ ਵੇਖੋ ਇੱਕੋ ਆ ਤੇ ਉੱਤੋਂ ਪਲੇ ਆ ਦੋਵੇਂ ਗੰਨੇ ਆ, ਪਲੇ ਨਿਕਲਦੇ ਆ, ਬਹੁਤ ਵਧੀਆ। ਤੇ ਅੱਗੇ ਨਿਕਲਦੇ ਰਹੇ ਤੇ ਮੈਂ ਚੱਲ ਅੱਜ ਫੇਰ ਨਿਕਲਣ ਡੇ ਨਿਕਲਿਆ ਤੇ ਮੈਂ ਚੱਲ ਵਿਖਾਲਦੇ ਆ ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਵੀ ਪਰ ਪਤਾ ਨਹੀਂ ਬੀਜ ਦਾ ਫਰਕ ਜਾਂ ਕਿ ਜਾਂ ਕੁਦਰਤ ਵੱਲੋਂ ਹੀ ਇਹ ਡਬਲ ਹੋ ਜਾਂਦਾ ਹੈ। ਅੱਗੇ ਤੇ ਕੋਈ ਕੋਈ ਵਿਰਲਾ ਨਿਕਲਦਾ ਹੁੰਦਾ ਸੀ, ਐਰਕਾ ਕਾਫੀ ਨਿਕਲੇ ਤੇ ਤਾਂ ਮੈਂ ਚੱਲ ਅੱਜ ਫਿਰ ਮੈਂ ਆਖਿਆ ਚੱਲ ਵਿਖਾਲਦੇ ਵੀਰ ਭਰਾਵਾਂ ਸਾਰਿਆਂ ਨੂੰ। ਤੇ ਬਹੁਤ ਵਧੀਆ, ਚਲੋ ਦੋ ਦੋ ਗੰਨੇ, ਇੱਕ ਗੰਨੇ ਦੇ ਦੋ ਦੋ ਗੰਨੇ ਨਿਕਲਣ ਤੇ ਬਹੁਤ ਵਧੀਆ ਬੈਨੀਫਿਟ ਮਿਲਦਾ ਬਈ ਹੈਂ। ਤੇ ਚਲੋ ਕਮੈਂਟ ਕਰਕੇ ਦੱਸਿਓ ਵੀ ਕੋਈ ਬੀ ਬੂ ਦਾ ਫਰਕ ਹੋ ਸਕਦਾ ਕਿ ਜਾਂ ਉੱਦਾਂ ਵੀ ਕਿ ਇਹ ਗੰਨਾ ਵੀ ਇੱਦਾਂ ਤਿਆਰ ਹੋ ਸਕਦਾ। ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।